ਲਵਪ੍ਰੀਤ ਜੀ, ਇਹ ਇਲੈਕਟ੍ਰੀਸ਼ੀਅਨ ਦਾ ਡਿਪਲੋਮਾ ਕੀਤਾ, ਉਸ ਤੋਂ ਬਾਅਦ ਤੁਸੀਂ ਆ ਕੁਕਿੰਗ ਦਾ ਵੀ ਕੀਤਾ, ਸ਼ੈਫ ਦਾ।
ਹਾਂਜੀ। ਹਾਂਜੀ। ਹਾਂਜੀ।
ਇੱਧਰ ਕਿਉਂ ਪਾਸਾ ਪਿਆ? ਇਲੈਕਟ੍ਰੀਸ਼ੀਅਨ ਜਿਹੜਾ ਕੀਤਾ ਸੀਗਾ ਉਹਦੇ ਵੱਲ ਕੀ ਗੱਲ ਨਹੀਂ ਗੱਲ ਬਣੀ ਜਾਂ ਕਿਤੇ ਨੌਕਰੀ ਨਹੀਂ ਮਿਲੀ ਜਾਂ ਕੰਮ ਸਹੀ ਨਹੀਂ ਲੱਗਾ?
ਵੇਖੋ ਜੀ, ਮਿਹਨਤ ਕਿੰਨੇ ਕਰਨੀ ਉਹਨੇ ਇੱਥੇ ਵੀ ਕਰ ਲੈਣੀ ਆ ਤੇ ਜਿਹਨੇ ਨਹੀਂ ਕਰਨੀ ਉਹਨੇ ਬਾਹਰ ਵੀ ਨਹੀਂ ਕਰਨੀ। ਬਾਕੀ ਮਿਹਨਤ ਵਿੱਚ ਕੋਈ ਡਰ ਨਹੀਂ ਹੈਗਾ, ਆਪਾਂ ਇੱਥੇ ਹੀ ਮਿਹਨਤ ਕਰਦੇ ਹਾਂ, ਬਾਹਰ ਵੀ ਇਹੀ ਮਿਹਨਤ ਹੈ ਜੀ।
ਹਾਂਜੀ, ਪਹਿਲਾਂ ਤਾਂ ਬਹੁਤ ਮੁਸ਼ਕਿਲ ਆਈ ਜੇ, ਸਾਰੇ ਕਹਿੰਦੇ ਕਿ ਲੜਕੀ ਕਿਉਂ ਨਾਲ ਜਾਂਦੀ ਆ, ਇਹਨੂੰ ਘਰ ਰਹਿਣਾ ਚਾਹੀਦਾ ਹੈ। ਅਗਰ ਜੇ ਮੈਂ ਘਰ ਰਹਿੰਦੀ, ਮੈਂ ਆਪਣੇ ਹਸਬੈਂਡ ਦਾ ਸਾਥ ਦੇਣਾ ਸੀ।
ਜੀ, ਤੇ ਕਿਸ ਤਰ੍ਹਾਂ ਦਾ ਰੁਝਾਨ ਹੈ ਲੋਕਾਂ ਵੱਲੋਂ, ਕਿਸ ਤਰ੍ਹਾਂ ਦੀ ਰੁਝਾਨ ਮਿਲ ਰਿਹਾ ਵੀ ਲੋਕਾਂ ਵੱਲੋਂ ਆਉਂਦੇ ਆ, ਵਧੀਆ ਖਾਣਾ ਜਿਹਨੂੰ ਮਿਲ ਰਿਹਾ ਹੋਵੇ ਲੋਕੀ ਆਉਂਦੇ ਹੀ ਆ?
ਹਾਂਜੀ। ਹਾਂਜੀ, ਲੋਕਾਂ ਦਾ।
ਲੋਕ ਤਾਂ ਬੋਲਦੇ ਨੇ, ਬਹੁਤ ਸਾਰੇ ਬੋਲਦੇ ਨੇ, ਉਹਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਆਪਣੀ ਮਿਹਨਤ ਕਰੋ, ਆਪਣੇ ਹਸਬੈਂਡ ਦਾ ਸਾਥ ਦਿਓ, ਮੋਢੇ ਨਾਲ ਮੋਢਾ ਜੋੜ ਕੇ।
ਸਿਆਣੇ ਕਹਿੰਦੇ ਨੇ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਬਸ ਆਪਣੇ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਸੋ ਐਸੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜਿਸ ਨੌਜਵਾਨ ਨੇ ਇਲੈਕਟ੍ਰੀਸ਼ੀਅਨ ਦਾ ਡਿਪਲੋਮਾ ਕੀਤਾ, ਉਸ ਤੋਂ ਬਾਅਦ ਕੁਕਿੰਗ ਦਾ ਕੀਤਾ ਤੇ ਉਸ ਤੋਂ ਬਾਅਦ ਆਪਣਾ ਹੀ ਜਿਹੜਾ ਕੰਮ ਸੈਟਅਪ ਤਿਆਰ ਕੀਤਾ। ਸੋ ਤਸਵੀਰਾਂ ਮੈਂ ਸਾਂਝੀਆਂ ਕਰਾਂਗਾ ਉਸ ਸੈਟਅਪ ਦੀਆਂ ਜਿਹੜੇ ਕਿ ਨੌਜਵਾਨ ਵੱਲੋਂ ਕੀਤਾ ਗਿਆ। ਡੇਰਾ ਬਾਬਾ ਨਾਨਕ ਵਿਖੇ ਉਸਨੇ ਆਪਣਾ ਸੈਟਅਪ ਲਗਾਇਆ ਤੇ ਬੜਾ ਵਧੀਆ ਸੈਟਅਪ ਲਗਾਇਆ। ਹਰ ਇੱਕ ਚੀਜ਼ ਵਗੈਰਾ, ਬਰਗਰ, ਸਪਰਿੰਗ ਰੋਲ, ਪੀਜ਼ਾ ਵਗੈਰਾ ਆਪ ਹੀ ਤਿਆਰ ਕਰਕੇ ਦਿੰਦਾ ਹੈ। ਸੋ ਨੌਜਵਾਨ ਨੇ ਪਹਿਲਾਂ ਇਲੈਕਟ੍ਰੀਸ਼ੀਅਨ ਡਿਪਲੋਮਾ ਕੀਤਾ ਸੀਗਾ, ਉਸ ਤੋਂ ਬਾਅਦ ਉਹਨੇ ਕੁਕਿੰਗ ਦਾ ਵੀ ਕੰਮ ਸਿੱਖਿਆ ਤੇ ਫਿਰ ਆਪਣੇ ਘਰ ਦੀ ਨਾਲ ਆਪਣੀ ਨਾਲ ਦੀ ਨਾਲ ਇੱਥੇ ਆ ਕੇ ਆਪਣੀ ਜੋ ਸੈਟਅਪ ਲਗਾਇਆ। ਸੋ ਦੋਵੇਂ ਜੀ ਹਨ ਜੋ ਅੰਮ੍ਰਿਤਧਾਰੀ ਹਨ, ਬੜਾ ਵਧੀਆ ਚੀਜ਼, ਸਾਫ਼ ਸੁਥਰੀ ਚੀਜ਼ ਤਿਆਰ ਕਰਕੇ ਲੋਕਾਂ ਨੂੰ ਖਵਾਉਂਦੇ ਹਨ। ਇੱਕ ਹੋਰ ਤਸਵੀਰ ਮੈਂ ਸਾਂਝੀ ਕਰਾਂਗਾ ਕਿਉਂਕਿ ਇੱਥੇ ਬੱਤੀ ਦੀ ਬੜੀ ਪ੍ਰੋਬਲਮ ਹੈ। ਉਸ ਵੀਰ ਨੇ ਘਰੋਂ ਹੀ ਜਿਹੜਾ ਇਨਵਰਟਰ ਹੈ ਚਾਰਜ ਕਰਕੇ ਲਿਆਂਦਾ ਬੈਟਰਾ ਅਤੇ ਚਾਰਜ ਕਰਕੇ ਇਹਦੇ ਨਾਲ ਹੀ ਜਿਹੜਾ ਸੈਟਅਪ ਸਾਰਾ ਆਪਣਾ ਚਲਾਉਂਦਾ ਹੈ। ਜੋ ਵੀ ਬਰਗਰ ਦੀ ਮਸ਼ੀਨ ਹੈ ਉਹ ਵੀ ਚੱਲਦੀ ਹੈ, ਲਾਈਟਾਂ ਵਗੈਰਾ ਵੀ ਇਸੇ ਨਾਲ ਚੱਲਦੀਆਂ ਹਨ। ਚਲੋ ਬੜਾ ਵਧੀਆ ਦਿਮਾਗ ਹੈ ਕਿਉਂਕਿ ਪਹਿਲਾਂ ਇਲੈਕਟ੍ਰੀਸ਼ਨ ਦਾ ਡਿਪਲੋਮਾ ਕੀਤਾ ਸੀ, ਸੋ ਦਿਮਾਗ ਤਾਂ ਹੋਏਗਾ ਹੀ। ਉਸ ਤੋਂ ਬਾਅਦ ਜਦੋਂ ਉਸਨੇ ਕੁਕਿੰਗ ਦਾ ਕੰਮ ਕੀਤਾ ਅਤੇ ਉਸ ਤੋਂ ਬਾਅਦ ਆ ਕੇ ਆਪਣੇ ਜੀਵਨ ਸਾਥੀ ਨਾਲ ਇੱਥੇ ਆ ਕੇ ਇਹ ਕੰਮ ਸ਼ੁਰੂ ਕੀਤਾ। ਸੋ ਕੰਮ ਵੀ ਕਾਫੀ ਚੱਲ ਪਿਆ, ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਵੀ ਕਾਫੀ ਸਵਾਦ ਅਤੇ ਵਧੀਆ ਚੀਜ਼ ਬਣਾਉਂਦੇ ਹਨ। ਸੋ ਗੱਲਬਾਤ ਵੀ ਕਰਾਂਗੇ ਉਸ ਵੀਰ ਨਾਲ ਕਿ ਕਿੱਦਾਂ ਸੋਚ, ਕਿੱਦਾਂ ਮਨ 'ਚ ਵਿਚਾਰ ਆਇਆ ਕਿ ਮੈਂ ਇਸ ਪਾਸੇ ਨੂੰ ਜਾਵਾਂ, ਕਿਉਂਕਿ ਇਲੈਕਟ੍ਰੀਸ਼ੀਅਨ ਡਿਪਲੋਮਾ ਕੀਤਾ ਸੀਗਾ, ਬਾਹਰ ਵੀ ਜਾ ਸਕਦਾ ਸੀਗਾ, ਇੱਥੇ ਵੀ ਕੰਮ ਸਹੀ ਤਰੀਕੇ ਨਾਲ ਹੋ ਸਕਦਾ ਸੀ, ਪਰ ਮਨ 'ਚ ਪਤਾ ਨਹੀਂ ਕੀ ਵਿਚਾਰ ਆਏ ਨੇ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਇਹ ਲਵਪ੍ਰੀਤ ਜੀ, ਇਹ ਇਲੈਕਟ੍ਰੀਸ਼ੀਅਨ ਡਿਪਲੋਮਾ ਕੀਤਾ, ਉਸ ਤੋਂ ਬਾਅਦ ਤੁਸੀਂ ਆ ਕੁਕਿੰਗ ਦਾ ਵੀ ਕੀਤਾ, ਸ਼ੈਫ ਦਾ।
ਹਾਂਜੀ। ਹਾਂਜੀ। ਹਾਂਜੀ।
ਇੱਧਰ ਕਿਉਂ ਪਾਸਾ ਪਿਆ? ਇਲੈਕਟ੍ਰੀਸ਼ੀਅਨ ਜਿਹੜਾ ਕੀਤਾ ਸੀਗਾ ਉਹਦੇ ਵੱਲ ਕੀ ਗੱਲ ਨਹੀਂ ਗੱਲ ਬਣੀ ਜਾਂ ਕਿਤੇ ਨੌਕਰੀ ਨਹੀਂ ਮਿਲੀ ਜਾਂ ਕੰਮ ਸਹੀ ਨਹੀਂ ਲੱਗਾ?
ਨਹੀਂ ਵੇਖੋ ਜੀ, ਆਪਾਂ ਪਹਿਲਾਂ ਪ੍ਰਾਈਵੇਟ ਕੰਮ ਕਰੀਦਾ ਸੀ ਬਿਜਲੀ ਬੋਰਡ ਦਾ।
ਜੀ
ਉਹਦੇ ਵਿੱਚ ਇਹ ਸੀ ਵੀ ਕੰਮ ਕਿਤੇ ਮਿਲ ਗਿਆ, ਕਿਤੇ ਨਾ ਮਿਲ ਗਿਆ।
ਅਤੇ ਮਤਲਬ ਕੰਟੀਨਿਊ ਕੰਮ ਨਹੀਂ ਸੀ ਚੱਲਦਾ। ਜਿਵੇਂ ਹੁਣ ਆ ਵੇਖ ਲਓ ਝੋਨੇ ਦਾ ਟਾਈਮ ਹੈ, ਇਸ ਟਾਈਮ ਪੈਲੀਆਂ 'ਚ ਪਾਣੀ ਪੈ ਜਾਣਾ, ਫਿਰ ਕੰਮ ਰੁਕ ਜਾਂਦਾ ਸੀ, ਜਿਵੇਂ ਟਰਾਂਸਫਾਰਮ ਵਗੈਰਾ ਲੱਗਣੇ, ਉਸ ਬੜੀ ਦਿੱਕਤ ਆਉਂਦੀ ਸੀ। ਫਿਰ ਅਸੀਂ ਵੀ ਸੋਚਿਆ ਵੀ ਕੁਛ ਇੱਥੇ ਕੰਮ ਕਰੀਏ। ਫਿਰ ਅਸੀਂ ਸੋਚਿਆ ਵੀ ਜਿਵੇਂ ਇਹ ਹੁਣ ਅੱਜ ਕੱਲ੍ਹ ਚੱਲ ਰਿਹਾ ਥੋੜ੍ਹਾ ਟਰੈਂਡ ਇਸ ਕੰਮ ਦਾ, ਖਾਣ ਪੀਣ ਦਾ ਕੰਮ ਜ਼ਿਆਦਾ ਚੱਲ ਰਿਹਾ, ਅਤੇ ਅਸੀਂ ਵੀ ਥੋੜ੍ਹਾ ਫਿਰ ਇਹ ਕੰਮ ਸਿੱਖਿਆ ਪਹਿਲਾਂ, ਫਿਰ ਇਹੀ ਆਪਾਂ ਇਹ ਸ਼ੁਰੂ ਕਰ ਲਿਆ ਜੀ।
ਜੀ, ਤੇ ਕਿਸ ਤਰ੍ਹਾਂ ਦਾ ਰੁਝਾਨ ਹੈ ਲੋਕਾਂ ਵੱਲੋਂ, ਕਿਸ ਤਰ੍ਹਾਂ ਦੀ ਰੁਝਾਨ ਮਿਲ ਰਿਹਾ ਵੀ ਲੋਕਾਂ ਵੱਲੋਂ ਆਉਂਦੇ ਆ, ਵਧੀਆ ਖਾਣਾ ਜਿਹਨੂੰ ਮਿਲ ਰਿਹਾ ਹੋਵੇ, ਲੋਕੀ ਆਉਂਦੇ ਹੀ ਆ?
ਹਾਂਜੀ ਹਾਂਜੀ, ਲੋਕਾਂ ਦਾ ਬਹੁਤ ਵਧੀਆ ਰੁਝਾਨ ਮਿਲ ਰਿਹਾ ਜੀ। ਹਾਂਜੀ, ਬਹੁਤ ਵਧੀਆ ਰਿਸਪੋਂਸ ਮਿਲ ਰਿਹਾ ਸਾਨੂੰ, ਬਹੁਤ ਮੋਟੀਵੇਟ ਲੋਕ ਕਰਦੇ ਨੇ ਵੀ ਤੁਸੀਂ ਬਹੁਤ, ਅਸੀਂ ਤੁਹਾਡੇ ਨਾਲ ਹਾਂ ਜੀ, ਤੁਸੀਂ ਖਿੱਚ ਕੇ ਰੱਖੋ ਕੰਮ, ਅਤੇ ਬੜਾ ਵਧੀਆ ਹੌਸਲਾ ਬਹੁਤ ਮਿਲਦਾ ਜੀ। ਹਾਂਜੀ, ਲੋਕਾਂ ਦਾ।
ਜੀ, ਗੱਲ ਕਰੀਏ ਲਵਪ੍ਰੀਤ ਜੀ, ਇਲੈਕਟ੍ਰੀਸ਼ੀਅਨ ਡਿਪਲੋਮਾ ਵੀ ਕੀਤਾ, ਸ਼ੈਫ ਦਾ ਵੀ ਤੁਸੀਂ ਡਿਪਲੋਮਾ ਕੀਤਾ। ਤੁਸੀਂ ਇਹ ਕਰਕੇ ਇਲੈਕਟ੍ਰੀਸ਼ੀਅਨ ਡਿਪਲੋਮਾ ਕਰਕੇ ਵੀ ਬਾਹਰ ਜਾ ਸਕਦੇ ਸੀ, ਸ਼ੈਫ ਦਾ ਡਿਪਲੋਮਾ ਉੱਥੇ ਵੀ ਬਾਹਰ ਕਾਫੀ ਸੈਲਰੀ ਵੀ ਅੱਛੀ ਮਿਲਦੀ ਆ, ਉਧਰ ਵੱਲ ਕਿਉਂ ਨਹੀਂ ਗਏ ਤੁਸੀਂ?
ਹਾਂਜੀ, ਵੇਖੋ ਜੀ, ਆਪਣਾ ਬਾਹਰ ਵਾਰ ਤੇ ਸ਼ੁਰੂ ਤੋਂ ਮਨ ਨਹੀਂ ਸੀ ਮੰਨਦਾ। ਅਸੀਂ ਸੋਚਿਆ ਵੀ ਆਪਣੇ ਇੱਥੇ ਜੀਆਂ 'ਚ ਹੀ ਰਹਿ ਕੇ, ਆਪਣੇ ਪਰਿਵਾਰ 'ਚ ਹੀ ਰਹਿ ਕੇ ਕੁਛ ਨਾ ਕੁਛ ਕੀਤਾ ਜਾਵੇ। ਹਾਂਜੀ, ਇਸ ਕਰਕੇ ਆਪਾਂ ਇੱਥੇ ਪੰਜਾਬ ਦੇ ਵਿੱਚ ਹੀ ਕੁਛ ਨਾ ਕੁਛ ਰਹਿ ਕੇ ਕੀਤਾ।
ਜੀ ਬਿਲਕੁਲ, ਤੁਹਾਡੀ ਸੋਚ ਬੜੀ ਵਧੀਆ ਵੀ ਪੰਜਾਬ 'ਚ ਰਹਿ ਕੇ ਕੁਝ ਨਾ ਕੁਝ ਆਪਣੇ ਘਰ ਦੇ ਨਾਲ ਰਹਿ ਕੇ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦਾ ਅੱਜ ਕੱਲ੍ਹ ਵੇਖਿਆ ਨੌਜਵਾਨ ਬਹੁਤ ਜ਼ਿਆਦਾ ਬਾਹਰ ਜਾ ਰਹੇ ਨੇ, ਰੁਝਾਨ ਹੀ ਉੱਧਰ, ਭਾਵੇਂ ਬਾਹਰ ਜਾ ਕੇ ਕੋਈ ਮਾੜੇ ਤੋਂ ਮਾੜਾ ਕੰਮ ਕਿਉਂ ਨਾ ਕਰਨਾ ਪਏ, ਉੱਧਰ ਜ਼ਿਆਦਾ ਰੁਝਾਨ ਆ।
ਹਾਂਜੀ, ਵੇਖੋ ਜੀ, ਮਿਹਨਤ ਕਿੰਨੇ ਕਰਨੀ ਉਹਨੇ ਇੱਥੇ ਵੀ ਕਰ ਲੈਣੀ ਆ, ਅਤੇ ਜਿਹਨੇ ਨਹੀਂ ਕਰਨੀ ਉਹਨੇ ਬਾਹਰ ਵੀ ਨਹੀਂ ਕਰਨੀ। ਬਾਕੀ ਮਿਹਨਤ ਵਿੱਚ ਕੋਈ ਡਰ ਨਹੀਂ ਹੈਗਾ, ਅਸੀਂ ਆਪਾਂ ਇੱਥੇ ਹੀ ਮਿਹਨਤ ਕਰਦੇ ਹਾਂ, ਬਾਹਰ ਵੀ ਇਹੀ ਮਿਹਨਤ ਹੈ ਜੀ। ਹਾਂਜੀ, ਬਾਕੀ ਬਹੁਤ ਅੱਜ ਕੱਲ੍ਹ ਪਰੇਸ਼ਾਨੀ ਬਾਹਰ ਵੀ ਬਹੁਤ ਹੈ, ਕੰਮ ਮਿਲ ਨਹੀਂ ਰਹੇ ਲੋਕਾਂ ਨੂੰ। ਬਾਕੀ ਇੱਥੇ ਵੀ ਵੇਖੋ ਵੇਖੀ ਲੋਕ ਜਾ ਰਹੇ ਆ ਜੀ। ਹਾਂਜੀ
ਤੇ ਗੱਲ ਕਰੀਏ ਤੁਹਾਡੇ ਜੀਵਨ ਸਾਥੀ ਦੀ, ਭੈਣ ਵੀ ਨਾਲ ਕੰਮ ਦਾ ਹੱਥ ਵਟਾਉਂਦੇ, ਭੈਣ ਨੇ ਕੀ ਕੀਤਾ ਹੋਇਆ, ਮਤਲਬ ਪੜ੍ਹਾਈ ਕਿੱਥੇ ਕੀਤੀ ਹੈ ਤੇ ਨਾਲ ਆਏ ਨੇ ਤੁਹਾਡੇ ਕੰਮ ਦਾ ਕੋਈ?
ਹਾਂਜੀ, ਇਹ ਵਾਈਫ ਹੁਣਾਂ ਨੇ ਪਲੱਸ 2 ਤੱਕ ਪੜ੍ਹਾਈ ਕੀਤੀ ਹੈ ਜੀ, ਅਤੇ ਇਹ ਜਦੋਂ ਆਪਾਂ ਕੰਮ ਸਟਾਰਟ ਕਰਨਾ ਸੀ, ਉਹਨੂੰ ਸਾਨੂੰ ਥੋੜ੍ਹੀ ਸਟਾਫ ਦੀ ਥੋੜ੍ਹੀ ਕਮੀ ਸੀ, ਇਸ ਕਰਕੇ ਇਹ ਆ ਰਹੇ ਨੇ। ਇਹ ਉਦੋਂ ਥੋੜ੍ਹਾ ਬਹੁਤਾ 2-4 ਦਿਨ ਆਪਾਂ ਇਹਨਾਂ ਨੂੰ ਵੀ ਨਾਲ ਲਿਆਂਦਾ, ਥੋੜ੍ਹੀ ਬਹੁਤੀ ਹੈਲਪ ਹੋ ਜਾਏਗੀ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਵੀ ਕੰਮ ਸਿਖਾ ਤਾ ਅਤੇ ਇਹ ਵੀ ਹੁਣ ਕੰਟੀਨਿਊ, ਹਾਂਜੀ, ਇਹ ਪੱਕੇ ਕੰਟੀਨਿਊ ਨਾਲ ਚੱਲਦੇ ਆ ਜੀ।
ਯਾਨੀ ਕਿ ਹੁਣ ਪੱਕਾ ਹੀ ਨਾਲ ਆ ਗਏ ਨੇ। ਜੀ ਬਿਲਕੁਲ, ਹੁਣ ਜੀਵਨ ਸਾਥੀ ਭੈਣ ਵੀ ਨਾਲ ਪੱਕੀ ਤੌਰ ਤੇ ਆ ਗਏ ਨੇ, ਕਿਉਂਕਿ ਘਰ ਵੀ ਵਿਹਲੇ ਸਨ, ਹੁਣ ਇੱਥੇ ਆ ਕੇ ਇਹਨਾਂ ਨੂੰ ਲੋੜ ਸੀਗੀ ਬੰਦੇ ਦੀ, ਸੋ ਹੱਥ ਵਟਾਇਆ ਦੋਵੇਂ ਜੀ ਦਾ, ਬੜਾ ਵਧੀਆ ਮਿਹਨਤ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ। ਸੋ ਭੈਣ ਨਾਲ ਵੀ ਗੱਲ ਕਰਾਂਗੇ ਕਿ ਭੈਣ ਦਾ ਕਿੱਦਾਂ ਵਿਚਾਰ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਇਹ ਭੈਣ ਜੀ, ਕਿੱਦਾਂ ਦਾ ਲੱਗ ਰਿਹਾ ਬਾਹਰ ਆ ਕੇ ਕੰਮ ਕਰਨਾ ਇੱਕ, ਕਿਉਂ ਤੁਸੀਂ ਪਹਿਲਾਂ ਘਰ ਸੀ ਜੀ, ਘਰੇਲੂ ਜਿਹੜੀ ਔਰਤ ਆ ਬਾਹਰ ਆ ਕੇ ਕੰਮ ਕਰਨਾ ਬੜਾ ਔਖਾ ਲੱਗਦਾ।
ਹਾਂਜੀ, ਪਹਿਲਾਂ ਤਾਂ ਬਹੁਤ ਔਖਾ ਸੀਗਾ, ਹੁਣ ਸਾਰੇ ਮਤਲਬ ਕਿ ਲਾਗੇ ਬਹੁਤ ਲੋਕ ਸਾਥ ਦਿੰਦੇ ਆ। ਹਾਂਜੀ, ਹੁਣ ਠੀਕ ਆ।
ਕਿਸੇ ਨੇ ਕੋਈ ਰੋਕ ਟੋਕ ਤਾਂ ਨਹੀਂ ਕੀਤੀ ਪਰਿਵਾਰ ਚੋਂ, ਕਿਸੇ ਨੇ ਕਿਹਾ ਹੋਵੇ ਵੀ ਨਹੀਂ ਤੂੰ ਬਾਹਰ ਨਹੀਂ ਜਾਣਾ, ਘਰ ਰਹਿ, ਜਾਂ ਕਿੱਦਾਂ ਵੀ ਕੋਈ ਮੁਸ਼ਕਿਲ ਦਾ ਪਰੇਸ਼ਾਨ?
ਹਾਂਜੀ, ਪਹਿਲਾਂ ਤਾਂ ਬਹੁਤ ਮੁਸ਼ਕਿਲ ਆਈ ਜੇ, ਸਾਰੇ ਕਹਿੰਦੇ ਕਿ ਲੜਕੀ ਕਿਉਂ ਨਾਲ ਜਾਂਦੀ ਆ, ਇਹਨੂੰ ਘਰ ਰਹਿਣਾ ਚਾਹੀਦਾ ਹੈ। ਅਗਰ ਜੇ ਮੈਂ ਘਰ ਰਹਿੰਦੀ, ਮੈਂ ਆਪਣੇ ਹਸਬੈਂਡ ਦਾ ਸਾਥ ਦੇਣਾ ਸੀ, ਫਿਰ ਅਸੀਂ ਕੰਮ ਕਿਵੇਂ ਕੰਟੀਨਿਊ ਕਰਦੇ? ਇਸ ਕਰਕੇ ਫਿਰ ਮੈਨੂੰ ਆਉਣਾ ਪਿਆ, ਪਰ ਲੋਕਾਂ ਦੀ ਮਤਲਬ ਕਿ ਨਹੀਂ ਪਰਵਾਹ ਕੀਤੀ। ਹਾਂਜੀ, ਆਪਣੇ ਕੰਮ 'ਚ ਧਿਆਨ ਦਿੱਤਾ ਹੈ।
ਕਿੱਦਾਂ ਲੱਗ ਰਿਹਾ ਮਨ 'ਚ ਕਿ ਉਹ ਕੰਮ ਵੀ ਕਰਦੇ ਹੋ, ਘਰ ਦੇ ਜਿਹੜੀ ਆਰਥਿਕ ਤੰਗੀ ਆ ਉਹ ਵੀ ਦੂਰ ਹੋ ਗਈ ਆ, ਮਤਲਬ ਅੱਛਾ ਗੁਜ਼ਾਰਾ ਚੱਲ ਰਿਹਾ ਤੁਹਾਨੂੰ?
ਹਾਂਜੀ, ਹੁਣ ਤਾਂ ਬਹੁਤ ਵਧੀਆ ਵਧੀਆ ਲੱਗਦਾ, ਹੁਣ ਜਦੋਂ ਲੋਕ ਆਉਂਦੇ ਆ, ਮਿਲਦੇ ਆ, ਬਹੁਤ ਰਿਸਪੈਕਟ ਕਰਦੇ ਆ, ਬਹੁਤ ਵਧੀਆ ਲੱਗਦਾ ਹੈ।
ਤੇ ਕਈ ਚੰਗੇ ਲੋਕ ਤੇ ਹੈਗੇ ਨੇ, ਕਈ ਇਹਨਾਂ ਚੋਂ ਮਾੜੇ ਲੋਕ ਵੀ ਹੁੰਦੇ ਨੇ ਜਿਹੜੇ ਟੌਂਟਾਂ ਕਰਦੇ ਨੇ ਜਾਂ ਹੋਰ ਗੱਲ ਆ ਕੇ ਕਰਦੇ ਨੇ, ਉਹ ਵੀ ਕਈ ਆਉਂਦੇ ਹੋਣਗੇ?
ਹਾਂਜੀ, ਬਹੁਤ ਸਾਰੇ ਲੋਕ ਆਉਂਦੇ ਆ, ਬਟ ਅਸੀਂ ਉਹਨਾਂ ਦੀ ਪਰਵਾਹ ਨਹੀਂ ਕਰੀਦੀ। ਹਾਂਜੀ, ਉਹ ਅਸੀਂ ਆਪਣੇ ਕੰਮ ਵੱਲ ਧਿਆਨ ਦੇਈਦਾ, ਕਿਸੇ ਨੂੰ ਮਾੜਾ ਨਹੀਂ ਕਹੀਦਾ। ਹਾਂਜੀ।
ਪਰ ਇੱਧਰ ਮੋਟੀਵੇਸ਼ਨ ਕਿੱਦਾਂ ਕਿੱਦਾਂ ਕੀਤਾ ਭਰਾ ਨੂੰ? ਪਹਿਲਾਂ ਇਲੈਕਟ੍ਰੀਸ਼ਨ ਕੰਮ ਕਰਦੇ ਸੀ, ਉਹ ਤੋਂ ਬਾਅਦ ਇਹਨਾਂ ਨੇ ਕੁਕਿੰਗ ਦਾ ਕੰਮ, ਸ਼ੈਫ ਦਾ ਕੰਮ ਸਿੱਖਿਆ ਤੇ ਫਿਰ ਇੱਧਰ ਆ ਗਏ। ਤੁਸੀਂ ਕੀਤਾ ਜਾਂ ਬਾਹਰੋਂ ਕੋਈ ਇਹਨਾਂ ਨੂੰ ਕੋਈ ਗੱਲਬਾਤ ਹੋਈ ਗਈ?
ਹਾਂਜੀ, ਬਸ ਮੈਂ ਤਾਂ ਬਹੁਤ ਪੁਸ਼ ਕੀਤਾ ਸੀ ਕਿ ਉਸ ਕੰਮ 'ਚ ਥੋੜ੍ਹਾ ਖਤਰਾ ਸੀ, ਇਸ ਕਰਕੇ ਇਹਨਾਂ ਨੂੰ ਕਿਹਾ ਕਿ ਥੋੜ੍ਹੀ ਆਹ ਲਾਈਨ ਵੇਖ ਲਈਏ ਆਪਾਂ, ਇੱਧਰ ਥੋੜ੍ਹਾ ਧਿਆਨ ਦਿੰਦੇ ਹਾਂ। ਫਿਰ ਇਹਨਾਂ ਸਿੱਖਿਆ ਸੀ ਕੰਮ, ਉਸ ਤੋਂ ਬਾਅਦ ਥੋੜ੍ਹਾ ਇੱਧਰ ਰੁਝਾਨ ਹੋ ਗਿਆ। ਹਾਂਜੀ।
ਘਰ ਦਾ ਗੁਜ਼ਾਰਾ ਅੱਛਾ ਚੱਲ ਰਿਹਾ?
ਹਾਂਜੀ, ਹੁਣ ਤਾਂ ਠੀਕ ਆ।
ਜੀ ਭੈਣ, ਉਹਨਾਂ ਔਰਤਾਂ ਨੂੰ ਕੀ ਕਹਾਂਗੇ ਜਿਹੜੇ ਵੀ ਕੰਮ ਤੇ ਕਰਨਾ ਚਾਹੁੰਦੀਆਂ ਨੇ, ਲੇਕਿਨ ਘਰ ਪੱਖੋਂ ਗੱਲ ਕਰੀਏ ਤੇ ਘਰ ਵਾਲੇ ਨਹੀਂ ਕੰਮ ਕਰਨ ਦਿੰਦੇ ਜਾਂ ਬਾਹਰ ਨਹੀਂ ਨਿਕਲਣ ਦਿੰਦੇ, ਜਾਂ ਬਾਹਰ ਨਿਕਲਦੇ ਨੇ ਤੇ ਲੋਕੀ ਨਹੀਂ ਜੀਣ ਦਿੰਦੇ, ਉਹਨਾਂ ਔਰਤਾਂ ਨੂੰ ਕੀ ਕਹੋਗੇ ਜਿਹੜੇ ਕੰਮ ਕਰਨਾ ਚਾਹੁੰਦੀਆਂ ਨੇ ਪਰ ਬਾਹਰ ਆ ਕੇ?
ਹਾਂਜੀ, ਉਹਨਾਂ ਨੂੰ ਇਹੀ ਕਹਾਂਗੀ ਕਿ ਤੁਸੀਂ ਬਾਹਰ ਨਿਕਲੋ, ਲੋਕ ਤਾਂ ਬੋਲਦੇ ਨੇ, ਬਹੁਤ ਸਾਰੇ ਬੋਲਦੇ ਨੇ, ਉਹਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਆਪਣੀ ਮਿਹਨਤ ਕਰੋ, ਆਪਣੇ ਹਸਬੈਂਡ ਦਾ ਸਾਥ ਦਿਓ, ਮੋਢੇ ਨਾਲ ਮੋਢਾ ਜੋੜ ਕੇ ਆਪਣਾ ਤੁਸੀਂ ਕੰਮ ਕਰੋ, ਆਪਣੇ ਕੰਮ ਵੱਲ ਵਧੀਆ ਧਿਆਨ ਦਿਓ, ਮਿਹਨਤ ਕਰੋ, ਕੋਈ ਡਰ ਨਹੀਂ ਕਿਸੇ ਦਾ ਮਿਹਨਤ ਕਰਨ ਲੱਗਿਆ। ਹਾਂਜੀ, ਤੁਸੀਂ ਮਿਹਨਤ ਕਰੋ ਜੀ।
ਜੀ ਬਿਲਕੁਲ, ਇਹ ਸੀ ਉਹ ਜੋੜਾ, ਗੁਰਸਿੱਖ ਜੋੜਾ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ, ਲੇਕਿਨ ਆਪਣੇ ਪਤੀ ਦਾ ਸਾਥ ਦੇਣ ਲਈ ਬਾਹਰ ਨਿਕਲੀ ਹੈ, ਆਪਣਾ ਹੱਥ ਵਟਾਉਂਦੀ ਹੈ। ਇਹ ਪੀਜ਼ਾ, ਬਰਗਰ ਵਗੈਰਾ ਜਿਹੜੇ ਹੋਰ ਵੀ ਕਈ ਫਾਸਟ ਫੂਡ ਨੇ, ਉਹ ਆਈਟਮਾਂ ਬਣਾ ਕੇ ਲੋਕਾਂ ਨੂੰ ਖਵਾਉਂਦੇ ਨੇ। ਬੜੀ ਸਾਫ਼ ਸਫਾਈ ਹੈ। ਸੋ ਲੋਕੇਸ਼ਨ ਮੈਂ ਦੱਸ ਦਿੰਦਾ, ਡੇਰਾ ਬਾਬਾ ਨਾਨਕ ਰੋਡ ਦੇ ਬਟਾਲਾ ਰੋਡ ਤੇ ਪੰਜਾਬ ਨੈਸ਼ਨਲ ਬੈਂਕ ਦੇ ਬਿਲਕੁਲ ਸਾਹਮਣੇ ਇਹਨਾਂ ਨੇ ਆਪਣਾ ਜੋ ਸੈਟਅਪ ਲਗਾਇਆ ਹੈ। ਇੱਕ ਵਾਰੀ ਆਓ ਜ਼ਰੂਰ ਤੇ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। Vishav TV ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।